ਇਦਾਂ ਵੀ ਕਿਤੇ ਹੋਇਆ? ਜ਼ਬਰਦਸਤੀ ਮਹਾਰਾਜ ਨੂੰ ਬਾਗਾਂ ਵਿੱਚ ਭੇਜਿਆ, ਜਾ ਜਾ ਕੇ ਬਾਗਾਂ ਦੀ ਰਾਖੀ ਪੈ। ਹੁਣ ਗੁਰੂ ਸਾਹਿਬ ਜੀਆਂ ਦੀ ਖੇਡ ਸੀ, ਚੋਜ ਸੀ ਮਹਾਰਾਜ ਦੇ, ਭਲਾ ਕਰਨਾ ਸੀ ਉਸ ਇਲਾਕੇ ਦਾ। ਜਦੋਂ ਮਹਾਰਾਜ ਨੇ ਬਾਗ ਵਿੱਚ ਚਰਨ ਪਾਏ ਤੇ ਬਾਗ ਸੁੱਕ ਗਏ ਭਾਈ। ਉਦਾਂ ਤੇ ਹੁਣ ਵੇਖ ਲਓ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਧਰਤੀ ਨੂੰ ਭਾਗ ਲੱਗ ਜਾਂਦੇ ਆ, ਪਰ ਮਾਲਕ ਦੀ ਖੇਡ ਸੀ, ਬਾਗ ਸੁੱਕ ਗਏ।
ਰਾਮ ਰਾਮ
ਪਠਾਣ ਬੜਾ ਹੈਰਾਨ ਹੋਇਆ, ਕਹਿੰਦਾ ਜਾ ਖੂਹ ਤੋਂ ਪਾਣੀ ਭਰ ਕੇ ਲਿਆ। ਮਹਾਰਾਜ ਖੂਹ ਤੇ ਗਏ, ਨਜ਼ਰ ਪਾਈ, ਖੂਹ ਦਾ ਪਾਣੀ ਸੁੱਕ ਗਿਆ। ਉਹ ਖੂਹ ਦਾ ਤੇ ਸੁੱਕਣਾ ਹੀ ਸੁੱਕਣਾ ਸੀ, ਇਲਾਕੇ ਦਾ ਪਾਣੀ ਸੁੱਕ ਗਿਆ। ਫਿਰ ਕਹਿੰਦੇ ਜਾਓ ਭੇਡਾਂ ਚਾਰੋ। ਜਦੋਂ ਮਹਾਰਾਜ ਨੇ ਜਾ ਕੇ ਭੇਡ ਨੂੰ ਸੋਟੀ ਲਾਈ ਤੇ ਭੇਡ ਮਰ ਗਈ। ਜਦੋਂ ਏਦਾਂ ਹੋਇਆ ਨਾ, ਤੇ ਜਿਹੜੀ ਪਠਾਣ ਦੇ ਘਰ ਵਾਲੀ ਸੀ ਉਹ ਕਹਿੰਦੀ, ਭਲਿਆ ਲੋਕਾ, ਜਿਹਨੂੰ ਮੰਡੀ ਵਿੱਚ ਖਰੀਦ ਕੇ ਲਿਆਇਆ ਨਾ, ਜਿਹਨੂੰ ਆਪਣਾ ਗੁਲਾਮ ਸਮਝੀ ਜਾਨਾ, ਕਿਤੇ ਇਹ ਨਾ ਹੋਵੇ ਇਹਨੂੰ ਗੁਲਾਮ ਬਣਾਉਂਦਾ ਬਣਾਉਂਦਾ ਤੂੰ ਆਪ ਗੁਲਾਮ ਹੋ ਜਾਏ, ਆਪਣਾ ਐਸਾ ਨੁਕਸਾਨ ਹੋ ਜਾਏ ਜਿਹੜਾ ਪੀੜ੍ਹੀਆਂ ਤੱਕ ਭੁਗਤਣਾ ਪਵੇ। ਇਹ ਮੈਨੂੰ ਕੋਈ ਆਮ ਬਾਲਕ ਨਹੀਂ ਲੱਗਦਾ, ਕੋਈ ਰੱਬੀ ਰੂਹ ਲੱਗਦੀ ਹੈ, ਰੱਬੀ ਰੂਹ ਲੱਗਦੀ ਹੈ। ਇਹਨੂੰ ਗੁਲਾਮ ਬਣਾ ਲਿਆ, ਰੱਬ ਦੀ ਖੁਦਾ ਦੀ ਕਰੋਪੀ ਹੋ ਜਾਣੀ ਹੈ। ਅਜੇ ਵੀ ਕੁਝ ਨਹੀਂ ਵਿਗੜਿਆ, ਇਹਦੇ ਤੋਂ ਆਪਣੀਆਂ ਭੁੱਲਾਂ ਬਖਸ਼ਾ ਲਈਏ। ਜਦੋਂ ਹੁਣ ਇਲਾਕੇ ਦਾ ਪਾਣੀ ਸੁੱਕ ਗਿਆ ਤੇ ਦੁਨੀਆ ਤਰਾਹ ਤਰਾਹ ਕਰ ਉੱਠੀ, ਪਾਣੀ ਤੋਂ ਬਿਨਾਂ ਹੁਣ ਕਿਹੜਾ ਜਿਉਂਦਾ ਰਹਿ ਸਕਦਾ? ਮਹਾਰਾਜ ਏਦਾਂ ਨਾ ਕਰੋ, ਬਾਗਾਂ ਦੇ ਸਹਾਰੇ ਕੰਮ ਚੱਲਦਾ, ਬਾਗ ਸੁੱਕ ਗਏ, ਅਸੀਂ ਰੋਟੀ ਕਿੱਥੋਂ ਖਾਵਾਂਗੇ? ਖੂਹਾਂ ਦਾ ਪਾਣੀ ਸੁੱਕ ਗਿਆ, ਮਹਾਰਾਜ ਅਸੀਂ ਕਿਵੇਂ ਜਿਉਂਦੇ ਰਵਾਂਗੇ? ਬਾਗ ਵੀ ਹਰੇ ਹੋ ਜਾਣ, ਖੂਹਾਂ ਦਾ ਪਾਣੀ ਵੀ ਵਾਪਸ ਆ ਜੇ। ਤੇ ਮਹਾਰਾਜ ਕਹਿੰਦੇ ਬਾਗ ਵੀ ਹਰੇ ਹੋ ਜਾਣਗੇ, ਖੂਹਾਂ ਦਾ ਪਾਣੀ ਵੀ ਵਾਪਸ ਆ ਜਾਊਗਾ, ਪਰ ਸਾਡਾ ਬਚਨ ਮੰਨਣਾ ਪਊਗਾ। ਕਹਿੰਦੇ ਜੀ ਹੁਕਮ ਕਰੋ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਤੌਬਾ ਕਰੋ ਵੀ ਅੱਜ ਤੋਂ ਧੀਆਂ ਭੈਣਾਂ ਦੀ, ਬੱਚਿਆਂ ਦੀ ਮੰਡੀ ਨਹੀਂ ਲਾਉਂਗੇ, ਇਹ ਬੁਰਾ ਕੰਮ ਕਰਨਾ ਛੱਡ ਦਿਓ। ਜੋ ਸੋਚੋਗੇ, ਜਿਹੜਾ ਕਾਰਜ ਕਹੋਗੇ, ਸਾਰੇ ਕਾਰਜ ਹੋ ਜਾਣਗੇ, ਪਰ ਆਹ ਬੁਰਾ ਕੰਮ ਛੱਡ ਦਿਓ। ਫਿਰ ਸਾਰੇ ਪਠਾਨ ਇਕੱਠੇ ਹੋ ਗਏ, ਗੁਰੂ ਸਾਹਿਬ ਜੀਆਂ ਦੇ ਅੱਗੇ ਹੱਥ ਜੋੜ ਕੇ ਮਾਫੀ ਮੰਗੀ, ਮਹਾਰਾਜ ਅੱਜ ਤੋਂ ਇਹ ਮਾੜਾ ਕੰਮ ਨਹੀਂ ਕਰਾਂਗੇ ਅਸੀਂ, ਅੱਜ ਤੋਂ ਕਿਸੇ ਬੱਚੇ ਨੂੰ ਨਹੀਂ ਚੁੱਕਾਂਗੇ, ਧੀਆਂ ਭੈਣਾਂ ਦੀ ਮੰਡੀ ਨਹੀਂ ਲਾਵਾਂਗੇ ਮਹਾਰਾਜ, ਅਸੀਂ ਸੱਚੀ ਸੁੱਚੀ ਕਿਰਤ ਕਰਾਂਗੇ, ਹੱਕ ਸੱਚ ਦੀ ਕਮਾਈ ਕਰਾਂਗੇ। ਭੂਲੇ ਮਾਰਗ ਜਿਨ ਹੈ ਬਤਾਇਆ, ਐਸਾ ਗੁਰ ਵਡਭਾਗੀ।
ਪਾਇਆ।
ਭੁੱਲਿਆਂ ਨੂੰ ਰਾਹ ਪਾਉਣ ਵਾਸਤੇ ਆਏ ਸੀ ਗੁਰੂ ਨਾਨਕ ਦੇਵ ਜੀ। ਸੁੱਖ ਦੇ ਜੈ ਤੇ ਭਏ ਸਹਾਇ।
ਸਹਾਇ।
ਹੁਣ ਉੱਥੋਂ ਭਲਾ ਕਰਕੇ ਮਹਾਰਾਜ ਉੱਥੇ ਹੀ ਆ ਗਏ ਵਾਪਸ, ਜਿੱਥੋਂ ਮਰਦਾਨੇ ਨੂੰ ਵਾਪਸ ਭੇਜਿਆ ਸੀ। ਆ ਜਾ ਭਾਈ ਮਰਦਾਨਿਆ। ਜਦੋਂ ਭਾਈ ਮਰਦਾਨਾ ਜੀ ਆਏ ਨਾ ਗੁਰੂ ਸਾਹਿਬ ਜੀਆਂ ਦੇ ਕੋਲ, ਤੇ ਆ ਕੇ ਪੁੱਛਦੇ ਆ, ਮਹਾਰਾਜ ਇੱਥੋਂ ਦੀਆਂ ਸੰਗਤਾਂ ਦਾ ਭਲਾ ਕਰਤਾ?
ਮਹਾਰਾਜ ਕਹਿੰਦੇ, ਹਾਂ ਮਰਦਾਨਿਆ, ਭਲਾ ਹੋ ਗਿਆ। ਕਹਿੰਦੇ, ਮਹਾਰਾਜ ਕਿਵੇਂ ਭਲਾ ਹੋਇਆ? ਤੇ ਗੁਰੂ ਸਾਹਿਬ ਕਹਿੰਦੇ, ਮਰਦਾਨਿਆ, ਇਹਨਾਂ ਦਾ ਭਲਾ ਕਰਨ ਵਾਸਤੇ ਸਾਨੂੰ ਖੁਦ ਮੰਡੀ ਵਿੱਚ ਵਿਕਣਾ ਪਿਆ। ਇਹਨਾਂ ਦਾ ਭਲਾ ਕਰਨ ਵਾਸਤੇ ਮਰਦਾਨਿਆ ਸਾਨੂੰ ਖੁਦ ਮੰਡੀ ਵਿੱਚ ਵਿਕਣਾ ਪਿਆ। ਮਹਾਰਾਜ ਤੁਸੀਂ ਮੰਡੀ ਵਿੱਚ ਵਿਕੇ? ਹਾਂ ਮਰਦਾਨਿਆ। ਤੇ ਮਹਾਰਾਜ ਹੱਸ ਕੇ ਕਹਿੰਦੇ, ਮਰਦਾਨਿਆ, ਜਦੋਂ ਅਸੀਂ ਮੰਡੀ ਵਿੱਚ ਵਿਕੇ, ਪਤਾ ਸਾਡਾ ਮੁੱਲ ਕਿੰਨਾ ਲੱਗਿਆ ਸੀ? ਮਹਾਰਾਜ ਕਿੰਨਾ ਮੁੱਲ ਲੱਗਿਆ? ਗੁਰੂ ਨਾਨਕ ਦੇਵ ਕਹਿੰਦੇ, ਮਰਦਾਨਿਆ, ਸਾਡਾ ਮੁੱਲ ਦੋ ਘੋੜੇ ਪਿਆ ਸੀ। ਦੋ ਘੋੜਿਆਂ ਦੇ ਮੁੱਲ ਵਿੱਚ ਅਸੀਂ ਵਿਕੇ। ਜਦੋਂ ਭਾਈ ਮਰਦਾਨੇ ਨੇ ਸੁਣਿਆ ਨਾ, ਤੇ ਭਾਈ ਮਰਦਾਨੇ ਦੀਆਂ ਧਾਹਾਂ ਨਿਕਲ ਗਈਆਂ। ਕਹਿੰਦੇ, ਸੱਚੇ ਪਾਤਸ਼ਾਹ, ਇਹ ਲੋਕੀ ਅਣਜਾਣ ਨੇ, ਇਹ ਤੁਹਾਨੂੰ ਪਛਾਣਦੇ ਨਹੀਂ। ਮਹਾਰਾਜ ਤੁਸੀਂ ਦੀਨ ਦੁਨੀਆ ਦੇ ਮਾਲਕ ਹੋ। ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮਹਾਰਾਜ ਇਹਨਾਂ ਨੇ ਮੁੱਲ ਆਪ ਜੀਆਂ ਦਾ ਪਾਇਆ ਕੇਵਲ ਦੋ ਘੋੜੇ, ਦੋ ਘੋੜੇ ਮੁੱਲ ਪਿਆ।
ਮੰਡਲ ਕਰਿਓ।
ਕਹਿੰਦੇ, ਮਰਦਾਨਿਆ, ਇਹ ਸਭ ਕਰਤਾਰ ਦੀਆਂ ਖੇਡਾਂ ਨੇ। ਜੋ ਕੁਝ ਹੋ ਰਿਹਾ ਉਸ ਮਾਲਕ ਦੇ ਹੁਕਮ ਵਿੱਚ ਹੀ ਹੋ ਰਿਹਾ। ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਉਹਦੇ ਹੁਕਮ ਤੋਂ ਬਿਨਾਂ ਤੇ ਪੱਤਾ ਨਹੀਂ ਝੂਲ ਸਕਦਾ। ਫਿਰ ਭਾਈ ਮਰਦਾਨਾ ਜੀ ਕਹਿੰਦੇ, ਸੱਚਿਆ ਪਾਤਸ਼ਾਹ ਬਾਬਾ ਨਾਨਕਾ, ਇਹ ਹਿੰਦੁਸਤਾਨ ਦੀ ਧਰਤੀ ਕਦੋਂ ਆਜ਼ਾਦ ਹੋਊਗੀ? ਇਹ ਗੁਲਾਮੀ ਦੀਆਂ ਜੰਜੀਰਾਂ ਮਹਾਰਾਜ ਕਦੋਂ ਲਹਿਣਗੀਆਂ? ਕਿੰਨਾ ਸਮਾਂ ਇਦਾਂ ਹੀ ਧੀਆਂ ਭੈਣਾਂ ਦੀ ਮੰਡੀ ਲੱਗਦੀ ਰਹੇਗੀ? ਕਿੰਨਾ ਚਿਰ ਇਹ ਹਿੰਦੁਸਤਾਨ ਦੀ ਧਰਤੀ ਗੁਲਾਮ ਰਹੂਗੀ? ਕਦੋਂ ਆਜ਼ਾਦ ਹੋਊਗਾ ਹਿੰਦੁਸਤਾਨ? ਤੇ ਉਸ ਵੇਲੇ ਗੁਰੂ ਸਾਹਿਬ ਜੀ ਨੇ ਬਚਨ ਕੀਤੇ, ਕਹਿੰਦੇ, ਮਰਦਾਨਿਆ, ਹਿੰਦੁਸਤਾਨ ਨੂੰ ਆਜ਼ਾਦ ਕਰਾਉਣਾ, ਗੁਲਾਮੀ ਦੀਆਂ ਜੰਜੀਰਾਂ ਗਲ ਵਿੱਚੋਂ ਲਾਹੁਣੀਆਂ ਇੰਨੀਆਂ ਸੌਖੀਆਂ ਨਹੀਂ।